amritsar ਦੇ ਲਾਰੈਂਸ ਰੋਡ ਚੌਂਕ ਦੇ ਵਿੱਚ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ ਜਦੋਂ ਇੱਕ ਵਿਅਕਤੀ ਦੇ ਕਾਗਜ਼ ਚੈੱਕ ਕੀਤੇ ਗਏ ਤਾਂ ਉਸ ਵਕਤ ਵਿਅਕਤੀ ਨੇ ਹੱਥੋਂ ਪਾਈ ਕਰਦੇ ਹੋਏ ਪੁਲਿਸ ਮੁਲਾਜ਼ਮਾਂ ਦੀ ਚਲਾਨ ਬੁੱਕ ਪਾੜਨ ਦੀ ਕੋਸ਼ਿਸ਼ ਕਰਦੇ ਹੋਏ ਉਸ ਦਾ ਪੈਨ ਤੱਕ ਤੋੜ ਦਿੱਤਾ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੋਇਆ, ਜਿਸ ਦਾ ਕਿ ਵੀਡੀਓ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ।
ਓਏ ਯਾਰ ਓਏ ਪਾਪਾ ਓਏ ਮੇਰਾ ਪਰਸ ਮੇਰਾ ਪਰਸ ਨਾ ਖੋਵੋ ਤੁਸੀਂ, ਚਲਾਨ ਕੱਟਣਾ ਕੱਟੋ, ਤੁਸੀਂ ਪਰਸ ਨਾ ਖੋਵੋ।
ਬਣਾ ਵੀਡੀਓ ਹੁੰਦੀ।
ਮੈਡਮ ਪਰਸ ਨਾ
ਗੱਲ ਕਰਨ ਵਾਲੀ ਖਤਮ ਗੱਲ ਹੋ ਗਈ ਜੀ, ਹੱਥੀ ਪੈਂਦਾ ਪਿਆ।
ਤੁਸੀਂ ਚਲਾਨ ਕੱਟੋ ਪਾਪਾ ਜੀ, ਪੈਸਾ ਫੜਾ, ਪਰਸ ਫੜਾਓ ਮੇਰਾ।
ਜ਼ਿਆਦਾ ਨਾ ਮਾਸਟਰ ਬਣ, ਬਣਾ ਦੀ ਵੀਡੀਓ।
ਕੋਈ ਗੱਲ ਨਹੀਂ, ਮੇਰਾ ਪਰਸ ਦੋ ਤੁਸੀਂ।
ਐਨੋ ਯਾਰ, ਐਨੋ ਬਾਬੂ ਜੀ, ਐਨੋ। ਤੁਹਾਡਾ ਕੀ ਰੋਕਿਆ?
ਕੋਈ ਗੱਲ ਨਹੀਂ।
ਬੁਲਾ ਐਨੋ, ਐਨੋ ਗੱਲ ਨਹੀਂ ਕਰਨੀ। ਮੈਂ ਕਹਿੰਦਾ ਸਾਈਡ ਤੇ ਐਨੋ ਚੱਲ ਤੂੰ ਲਿਓ।
ਜ਼ਿਆਦਾ ਭਲਵਾਨ ਨਹੀਂ ਗਾ।
ਪੈਸਾ ਕੱਟੋ ਤੁਸੀਂ।
ਲੋ ਇਹਦਾ ਕੀ ਕੀਤਾ ਦਾ ਆ? ਬੁੱਕਾਂ ਥੱਲੇ ਕੋ ਸੁੱਟੀਆਂ
ਆ ਇਹਨੇ ਬੁੱਕਾਂ ਸੁੱਟੀਆਂ, ਮੇਰੇ ਹੱਥੀ ਪਿਆ।
ਪਰਸ ਖੋਈ ਜਾਂਦੇ।
ਇਹਦੇ ਮੇਰੇ
ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ, ਮੈਂ ਗੱਲ ਕਰ ਰਿਹਾ, ਇਹ ਮੇਰੇ ਹੱਥੀ ਪੈਂਦਾ ਪਿਆ।
ਬੰਦ ਕਰੋ ਇਹਨਾਂ ਦੀ ਐਕਟਿਵਾ, ਬੋਰਡ ਕਰ ਦੋ ਕੋਈ ਗੱਲ ਨੀ।
ਲੈ ਅੰਦਰ।
ਉਹ ਪਾਪਾ ਜੀ, ਐਵੇਂ ਕੋਈ ਜੋੜੇ ਦੀ ਚਲਾਨ ਕੱਟ ਲਓ। ਉਹ ਨਾ ਕਰੋ।
ਪਿੱਛੇ ਜਾ।
ਉਹ ਪਾਪਾ ਜੀ ਨੇ ਸੁੱਟੀਆਂ, ਮੈਂ ਯਾਰ ਮੈਂ ਗਲਤ ਕੰਮ ਸੁੱਟੀਆਂ। ਉਹ ਪਾਪਾ ਜੀ ਪਰਸ ਫੜਿਆ ਨਾ ਮੇਰਾ ਪਰਸ, ਮੇਰੀ ਗੱਲ ਸੁਣ।
ਐਕਟਿਵਾ ਜਾਣ ਨਹੀਂ।
ਮੈਂ ਪਰਸ
ਤੇ ਤੂੰ ਰੱਖ ਦੇਣਾ ਪਰਸ, ਖੋਲ ਲੈ, ਦੇ ਉਹਨਾਂ ਨੂੰ, ਉਹਨੂੰ ਦੇ ਦੇਣਾ।
ਮੇਰਾ ਹੱਕ ਨਹੀਂ ਮੰਗਣਾ।
ਲੈ ਲੱਲਾ ਹਾਲੇ ਪਰ ਬੁੱਕਾਂ ਕੋ ਥੱਲੇ
ਮੈਂ ਹੈਗਾ ਭਾਜੀ ਨਾਲ, ਮੈਂ ਚਲਾਨ ਤੇ ਪੈਸੇ ਦੇ ਦਿੱਤੇ।
ਯਾਰ ਦੇ ਤੇ ਮੈਂ ਬੁੱਕਾਂ ਕੋ ਥੱਲੇ ਡਿੱਗੀਆਂ, ਬੁੱਕਾਂ ਥੱਲੇ ਕਿਉਂ ਡਿੱਗੀਆਂ?
ਮੈਂ ਪਰਸ ਫੜਨ ਲੱਗਾ, ਬੁੱਕ ਡਿੱਗ ਪਈ ਥੱਲੇ।
ਕਿਉਂ ਥੱਲੇ ਡਿੱਗ ਪਈ? ਪਰ ਸਾਡੀਆਂ ਬੁੱਕਾਂ ਥੱਲੇ ਡਿੱਗ ਪਈ, ਪਰ ਥਾਣੇਦਾਰ ਅਸੀਂ ਕਾਹਦੇ?
ਇਹ ਤੁਸੀਂ ਮੰਨਦੇ ਜੇ ਨਾ ਬੁੱਕ ਡਿੱਗੀ ਹੈ?
ਹਾਂ।
ਫਿਰ ਅਸੀਂ ਕਾਹਦੇ ਟਾਈਮ
ਇਹ ਮੰਨ ਕੇ ਨਾ ਆਹ ਗਲਤੀ ਹੈ ਨਾ।
ਮੈਂ ਭਾਈ ਮੈਂ ਪਰਸਨਲ ਲੱਭਣਾ, ਪਰਸਨਲ ਲੱਭਿਆ।
ਨਹੀਂ ਚਲੋ, ਆਹ ਗਲਤੀ ਹੈਗੀ ਹੈ ਨਾ।
ਮੈਂ ਕਹਿੰਦਾ।
ਸੋ ਦੱਸ ਦਈਏ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਵਿਅਕਤੀ ਨੂੰ ਕਾਗਜ਼ ਦਿਖਾਉਣ ਲਈ ਚੈਕਿੰਗ ਕਰਨ ਵਾਸਤੇ ਰੋਕਿਆ ਗਿਆ ਸੀ, ਜਿਸ ਦੌਰਾਨ ਇਸ ਦਾ ਗੁੱਸਾ ਭੜਕ ਜਾਂਦਾ ਹੈ ਤਾਂ ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਜਾਂਚ ਕਰ ਰਹੇ ਹਾਂ।
ਦੁਪਹਿਰ ਟਾਈਮ ਨਾਵਲਟੀ ਚੌਂਕ, ਲਾਰੈਂਸ ਰੋਡ, amritsar ਵਿਖੇ ਇੱਕ ਵੀਡੀਓ ਵਾਇਰਲ ਹੋਈ ਸੀਗੀ। ਉਹਦੇ ਵਿੱਚ ਇੱਕ ਟ੍ਰੈਫਿਕ ਕਰਮਚਾਰੀ ਨਾਲ ਨਾਕਾ ਪਾਰਟੀ ਰੂਟੀਨ ਵਿੱਚ ਜਿਹੜੀ ਆ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ। ਇਸੇ ਦੌਰਾਨ ਇੱਕ ਵਹੀਕਲ ਆਇਆ, ਐਕਟਿਵਾ ਸਵਾਰ ਆਇਆ ਜੀ, ਉਹਨੂੰ ਰੋਕਿਆ ਤੇ ਜਿਹਨੇ ਹੈਲਮਟ ਨਹੀਂ ਪਹਿਨਿਆ ਸੀ ਉਹਨੂੰ ਚਲਾਨ ਉਹਦਾ ਭਰਨ ਵਾਸਤੇ ਕਿਹਾ ਜੀ, ਜਿਹੜਾ ਥੋੜ੍ਹਾ ਪੁਲਿਸ ਨਾਲ ਬਹਿਸਾ ਬਸਾਈ ਕਰਨ ਲੱਗ ਗਿਆ ਜੀ। ਉਹਦੇ ਵਿੱਚ ਦੱਸਣਾ ਚਾਹੁੰਦਾ ਮੈਂ ਜੀ ਵੀ ਉਹ ਵਹੀਕਲ ਚਾਲਕ ਤੇ ਜਿਹੜਾ ਉਹਦਾ ਚਲਾਨ ਬਣਦਾ, ਚਲਾਨ ਕਰਕੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਤੇ ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਐਮਐਲਏ ਸਾਹਿਬ ਦਾ ਫੋਨ ਆਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਵੈਰੀਫਾਈ ਕਰ ਲਈ ਹੈ ਜੀ, ਉਹ ਕੋਈ ਫੋਨ ਨਹੀਂ ਸੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਅਸੀਂ ਉਹਦੀ ਬਣਦੀ ਕਾਰਵਾਈ ਕਰਕੇ ਤੇ ਉਹਨੂੰ ਉਹਦਾ ਚਲਾਨ ਕੱਟ ਦਿੱਤਾ ਹੈ ਜੀ। ਤੇ ਅੱਗੇ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਦੋਂ ਟ੍ਰੈਫਿਕ ਨਾਕਾ ਲੱਗਾ ਹੁੰਦਾ ਹੈ ਜੀ, ਕੋਈ ਵੀ ਜਿਹੜੀ ਆ ਉੱਥੇ ਬਹਿਸਾ ਬਸਾਈ ਨਾ ਕੀਤੀ ਜਾਵੇ, ਆਪਣਾ ਕਾਗਜ਼ ਪੱਤਰ ਪੂਰਾ ਰੱਖਿਆ ਜਾਵੇ ਤਾਂ ਜੋ ਜਿਹੜਾ ਕੋਈ ਵੀ ਕਿਸੇ ਨੂੰ ਰਾਹਗੀਰ ਨੂੰ ਕੋਈ ਵੀ ਦਿੱਕਤ ਨਾ ਆਵੇ।
ਤਾਂ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੋਕਾਂ 'ਚ ਗੁੱਸਾ ਇਸ ਕਦਰ ਵਧਦਾ ਜਾ ਰਿਹਾ ਹੈ ਕਿ ਨਿੱਕੀ ਜਿਹੀ ਗੱਲ ਵੀ ਬਰਦਾਸ਼ਤ ਨਹੀਂ ਕਰਦੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।